ਮੇਰਾ ਨਾਮ ਪੁਨੀਤ ਢਿੱਲੋਂ ਹੈ ਜੀ। ਤੇ ਤੁਸੀਂ ਜਿਵੇਂ ਗੱਲ ਕੀਤੀ ਸੀਗੀ ਵੀ ਅਨਐਮਪਲੋਇਮੈਂਟ ਦੀ, ਹੈ ਨਾ, ਵੀ ਪੰਜਾਬ 'ਚ ਕਹਿ ਲਓ ਵੀ ਵੀਹ ਪੱਚੀ ਪਰਸੈਂਟ ਜਿਹੜਾ ਯੂਥ ਹੈ ਉਹ ਅਨਐਮਪਲੋਇਡ ਹੈ। ਤੇ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਪੰਜਾਬ ਹੈਗਾ ਐਗਰੀਕਲਚਰ ਸਟੇਟ ਹੈਗੀ ਹੈ, ਤੇ ਉਹਦਾ ਜਿਹੜੀਆਂ ਐਗਰੀਕਲਚਰ ਐਗਰੋ ਬੇਸਡ ਇੰਡਸਟਰੀਜ਼ ਹੈ, ਹਨਾ, ਜਿਹੜੀਆਂ ਕਿ ਆ ਸਕਦੀਆਂ ਸੀ ਪੰਜਾਬ ਦੇ ਵਿੱਚ। ਜਿਵੇਂ ਹੁਣ ਜਿੰਨਾ ਕੁ ਮੈਨੂੰ ਪਤਾ ਵੀ ਇੱਕ ਲੇਜ਼ ਦਾ ਸ਼ਾਇਦ ਪਲਾਂਟ ਲੱਗਿਆ ਹੋਇਆ ਉੱਥੇ, ਹਨਾ, ਚਿਪਸ ਬਣਾਉਂਦੇ ਆ, ਤੇ ਹੋਰ ਉਹ ਉਸ ਤਰ੍ਹਾਂ ਦੀਆਂ ਹੋਰ ਇੰਡਸਟਰੀਜ਼ ਪੰਜਾਬ 'ਚ ਕਿਉਂ ਨਹੀਂ ਆਈਆਂ, you know, ਜਾਂ ਸਰਕਾਰ ਨੇ ਇਸ ਵੱਲ ਕੋਈ ਧਿਆਨ ਕਿਉਂ ਨਹੀਂ ਦਿੱਤਾ?
ਦੇਖੋ,
ਮਤਲਬ ਜਾਂ
ਸਰਕਾਰਾਂ ਦੀ ਨਲਾਇਕੀ ਹੈ ਜੀ, ਇਹ 'ਚ ਕੋਈ ਸ਼ੱਕ ਨਹੀਂ। ਇਸ ਵੇਲੇ ਅਸੀਂ ਐਮਐਸਪੀ ਦਾ ਰੌਲਾ ਪਾਉਂਦੇ ਹਾਂ। ਆਪਾਂ ਸਾਰਿਆਂ ਨੂੰ ਪਤਾ ਵਾ ਕਿ ਕੁਝ ਫਸਲਾਂ ਇਹੋ ਜਿਹੀਆਂ ਵਾ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਹੁਲਾਰਾ ਦਿੱਤਾ ਜਾ ਸਕਦਾ ਵਾ, ਬੜ੍ਹਾਵਾ ਦਿੱਤਾ ਜਾ ਸਕਦਾ ਵਾ, ਜਿਨ੍ਹਾਂ ਦੀ ਖਪਤ ਪੰਜਾਬ 'ਚ ਹੀ ਹੋ ਸਕਦੀ ਹੈ ਔਰ ਪੰਜਾਬ ਸਰਕਾਰ ਹੀ ਉਹਨਾਂ ਦੀ ਐਮਐਸਪੀ ਦੇ ਸਕਦੀ ਹੈ। ਦਾਲਾਂ ਫੋਰ ਐਗਜ਼ਾਮਪਲ, ਪੰਜਾਬ ਦਾਲਾਂ ਇੰਪੋਰਟ ਕਰਦਾ ਵਾ ਔਰ ਦਾਲਾਂ ਦੇ ਉੱਤੇ ਐਮਐਸਪੀ ਬਹੁਤ ਵਧੀਆ ਵਾ। ਜੇ ਉਹੀ ਐਮਐਸਪੀ ਜਿਹੜੀ ਸੈਂਟਰ ਅਨਾਉਂਸ ਕਰਦਾ ਵਾ, ਜੇ ਪੰਜਾਬ ਸਰਕਾਰ ਕਵੇ ਵੀ ਅਸੀਂ ਖੁਦ ਖਰੀਦਾਂਗੇ, ਮੂੰਗੀ ਤੇ ਇਹਨਾਂ ਨੇ ਕਿਹਾ ਸੀਗਾ, ਫਿਰ ਛੱਡਤੀ, ਇਹ ਸਾਰੀ ਪੰਜਾਬ 'ਚ ਹੀ ਖਪਤ ਹੋ ਸਕਦੀ ਹੈ। ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਮੱਕੀ, ਇਹ ਸਾਰਿਆਂ ਦੇ ਉੱਤੇ ਪੰਜਾਬ ਗਵਰਨਮੈਂਟ ਮਾਰਕਫੈਡ ਵਰਗੀਆਂ ਏਜੰਸੀਆਂ ਜਿਹੜੀਆਂ ਵਾ, ਉਹਨਾਂ ਨੂੰ ਇਨਕਰੇਜ ਕਰਕੇ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਹ ਆਪ ਹੀ ਸ਼ੁਰੂ ਕਰ ਸਕਦੇ ਆ। ਸਾਨੂੰ ਕਿਸੇ ਦੀ ਲੋੜ ਨਹੀਂ, ਕਈ ਚੀਜ਼ਾਂ ਅਸੀਂ ਆਪ ਹੀ ਕਰ ਸਕਦੇ ਹਾਂ। ਪ੍ਰਾਈਵੇਟ ਐਂਟਰਪ੍ਰਾਈਜ਼ਸ ਨੂੰ ਲੈ ਕੇ ਆਈਏ ਉੱਥੇ, ਬਟ ਅਨਫੋਰਚੂਨੇਟਲੀ ਇਹਦੇ ਵਾਸਤੇ ਇੱਕ ਹੈਂਡਸ ਔਨ ਅਪਰੋਚ ਚਾਹੀਦਾ, ਵਿਚ is missing.